MLA Budhlada ਮੁਰਦਾਬਾਦ! MLA Budhlada ਮੁਰਦਾਬਾਦ! ਸਾਰਾ ਪ੍ਰਸ਼ਾਸਨ ਮੁਰਦਾਬਾਦ! ਸਾਰਾ ਪ੍ਰਸ਼ਾਸਨ ਮੁਰਦਾਬਾਦ!
SDM ਸਾਹਿਬ ਨੇ ਵੀ 1.5 ਸਾਲ ਪਹਿਲਾਂ ਕਮਿਟਮੈਂਟ ਕੀਤੀ ਸੀਗੀ ਵੀ ਜਿਹੜਾ ਇੱਕ ਵਾਰੀ ਤੁਸੀਂ ਧਰਨਾ ਇਹਨੂੰ ਚੱਕ ਲਓ, ਵੀ ਤੁਹਾਡਾ ਜਿਹੜਾ ਹੈਗਾ ਇੱਥੋਂ ਇਹ ਡੰਪ ਅਸੀਂ ਤੁਹਾਡਾ ਮਸਲਾ ਹੱਲ ਕਰ ਦਾਂਗੇ, ਚੱਕ ਦਾਂਗੇ ਇੱਥੋਂ। ਪਰ ਉਹਦੇ ਨਾਲ ਇਹ ਵੀ ਕਮਿਟਮੈਂਟ ਕੀਤੀ ਸੀਗੀ ਵੀ ਇੱਥੇ ਪਾਰਕ ਬਣਾਇਆ ਜਾਊਗਾ, ਪਰ ਕੁਛ ਨਹੀਂ ਹੋਇਆ। ਉਹਨਾਂ ਨੇ ਪਹਿਲਾਂ ਹੌਲੀ ਹੌਲੀ ਮਤਲਬ ਪਹਿਲਾਂ ਤਾਂ ਇੱਕ ਇੱਕ ਦੋ ਦੋ ਟਰਾਲੀਆਂ ਆਉਂਦੀਆਂ ਸੀਗੀਆਂ, ਉਸ ਤੋਂ ਬਾਅਦ ਮਸ਼ੀਨਰੀ ਸਾਰੀਆਂ ਕਢਾਉਣ ਲੱਗੇ ਤੇ ਫਿਰ ਮਤਲਬ ਸਾਰਾ ਜਿਹੜਾ ਮੰਡੀ ਦਾ ਕੂੜਾ, ਸਾਰੀ ਇੱਥੇ ਮਰੇ ਹੋਏ ਪਸ਼ੂ, ਸਾਰੀ ਜਿਹੜੀ ਗੰਦਗੀ ਹੈ ਇੱਥੇ ਜਿਹੜੀ ਉਹ ਹੁਣ ਤੱਕ ਸਿੱਟ ਰਹੇ ਨੇ। MLA ਸਾਹਿਬ ਨੇ ਬਿਆਨ ਦਿੱਤਾ ਹੈ ਵੀ ਇਹ ਜਿਹੜਾ ਡੰਪ ਹੈ ਇੱਥੇ 25 ਸਾਲ ਤੋਂ, ਜਿਹੜੀ ਜਿਵੇਂ ਕੋਈ ਕਾਂਗਰਸ ਦੀ ਸਰਕਾਰ ਰਹੀ ਹੈ ਜਾਂ ਕੋਈ ਅਕਾਲੀ ਦਲ ਦੀ ਰਹੀ ਹੈ, ਵੀ ਪਿਛਲੇ 25 ਸਾਲਾਂ ਤੋਂ ਇੱਥੇ ਜਿਹੜਾ ਡੰਪ ਹੈ ਕੂੜੇ ਦਾ ਇੱਥੇ ਹੀ ਪਿਛਲੀਆਂ ਸਰਕਾਰਾਂ ਤੋਂ ਹੀ ਲਾਇਆ ਗਿਆ।
ਈਓ ਬੁਢਲਾਡਾ ਮੁਰਦਾਬਾਦ! ਸੁੱਤਾ ਪ੍ਰਸ਼ਾਸਨ ਮੁਰਦਾਬਾਦ! ਸੁੱਤਾ ਪ੍ਰਸ਼ਾਸਨ ਮੁਰਦਾਬਾਦ!
ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਵਾਰਡ ਵਾਸੀ ਨੇ ਜਿਹੜੇ 16, 17, 18 ਵਾਰਡ ਪੈਂਦਾ, ਤਿੰਨ ਚਾਰ ਵਾਰਡ ਪੈਂਦੇ ਆ ਇੱਥੇ ਆਲੇ ਦੁਆਲੇ, ਬਹੁਤ ਜ਼ਿਆਦਾ ਪਰੇਸ਼ਾਨ ਨੇ। ਗੰਦਗੀ, ਮੱਖੀਆਂ, ਮੱਛਰ ਤੇ ਰਹਿੰਦਾ ਖੂੰਹਦਾ ਜਿਹੜਾ ਪਲਾਸਟਿਕ ਹੈ ਉਹਨੂੰ ਇਹ ਅੱਗ ਲਾ ਦਿੰਦੇ ਆ। ਇੱਥੇ ਬਹੁਤ ਜ਼ਿਆਦਾ ਜਿਹੜੀ ਗੰਦਗੀ ਫੈਲੀ ਹੋਈ ਆ। ਮੱਖੀਆਂ ਦੇਖ ਲਓ ਇੱਥੇ ਆ ਸਾਰੇ ਤੁਹਾਨੂੰ ਦਿਸਦੀਆਂ ਕੈਮਰੇ 'ਚ ਵੀ ਕਿਵੇਂ ਲੋਕ ਕਿਵੇਂ ਰੋਟੀ ਪਾਣੀ ਖਾਂਦੇ ਆ, ਕਿਵੇਂ ਉਹ ਜਿਹੜੇ ਕੋਈ ਕੱਪੜੇ ਤਾਰਾਂ ਦੇ ਪਾਉਂਦੇ ਆ ਉਹ ਗੰਦੇ ਹੋ ਜਾਂਦੇ ਆ। ਸਾਰੇ ਦੁਖੀ ਨੇ। ਜਿਵੇਂ ਇਹ ਕਹਿਣਗੇ, MLA ਸਾਹਿਬ ਨੂੰ ਵੀ ਮਿਲਣ ਨੂੰ ਤਿਆਰ ਹਾਂ ਅਸੀਂ, ਖੁੱਲ੍ਹੀ ਡਿਬੇਟ ਕਰਨ ਨੂੰ ਵੀ ਤਿਆਰ ਹਾਂ ਅਸੀਂ ਉਹਨਾਂ ਨਾਲ।
ਸਾਰੀ ਮੰਡੀ ਨੂੰ ਪਤਾ ਵੀ ਧਰਨਾ ਕਿਸ ਵਾਸਤੇ ਲੱਗਿਆ ਹੋਇਆ ਹੈ, ਗੰਦ ਦੇ ਸੰਬੰਧ 'ਚ ਹੈ। ਸਾਡੇ ਕੋਲੇ ਨਾ ਤਾਂ ਕੋਈ ਪ੍ਰਸ਼ਾਸਨ ਦਾ ਬੰਦਾ ਆਇਆ, ਨਾ ਕੋਈ ਪੰਜਾਬ ਸਰਕਾਰ ਦਾ ਬੰਦਾ ਪਹੁੰਚਿਆ, ਨਾ ਹੀ ਕੋਈ MLA ਸਾਹਿਬ ਨੇ ਸਾਰ ਲਈ ਹੈ। ਉਲਟਾ MLA ਸਾਹਿਬ ਨੇ ਕੱਲ੍ਹ ਇੱਕ ਕਾਨਫਰੰਸ ਰਾਹੀਂ ਵੀਡੀਓ ਪਾਈ ਹੈ ਫੇਸਬੁੱਕ ਤੇ ਵੀ ਹੈ ਕਿ ਇਹ ਤਾਂ ਪਿਛਲੀਆਂ ਅਕਾਲੀ ਕਾਂਗਰਸੀਆਂ ਵੇਲੇ 20-25 ਸਾਲਾਂ ਤੋਂ ਲੱਗਿਆ ਹੋਇਆ, ਜਦ ਕਿ ਇਹ ਸਰਾਸਰ ਝੂਠ ਹੈ। ਇਹ ਅੱਜ ਤੋਂ 2-2.5 ਸਾਲ ਪਹਿਲਾਂ ਇਹ ਕਲਾਣਾ ਰੋਡ ਦੇ ਉੱਪਰ ਇਹਨਾਂ ਨੇ ਲੀਜ਼ ਤੇ ਜਗ੍ਹਾ ਲਈ ਹੋਈ ਸੀ ਨਗਰ ਕੌਂਸਲ ਨੇ, ਉਹਦੀ 25 ਸਾਲਾਂ ਲੀਜ਼ ਉਹਦੀ ਪੂਰੀ ਹੋ ਚੁੱਕੀ। ਕਹਿੰਦੇ ਇਹਨਾਂ ਨੇ ਸਾਨੂੰ ਵਿਸ਼ਵਾਸ ਚ ਲਿਆ ਸਾਰਿਆਂ ਨੂੰ ਵੀ ਕੇਰਾਂ ਟੈਂਪਰੇਰੀ ਤੌਰ ਤੇ ਵੀ ਸ਼ਹਿਰ ਦੁਖੀ ਆ, ਵੀ ਕੇਰਾਂ ਇੱਥੇ ਟੈਂਪਰੇਰੀ ਤੌਰ ਤੇ ਸਾਨੂੰ ਦੱਬ ਲੈਣ ਦਿਓ, ਵੀ ਤੁਹਾਡੇ ਇੱਥੇ ਗੰਦ ਨਹੀਂ ਪੈਣ ਦਿੰਦੇ, ਵੀ ਫਿਰ ਅਸੀਂ ਪੱਕਾ ਹੱਲ ਕਰ ਦਾਂਗੇ। ਇਹਨਾਂ ਨੇ ਉਲਟਾ ਉੱਥੇ ਜਿਹੜਾ ਲੀਜ਼ ਤੇ ਇਹਨਾਂ ਕੋਲੇ ਜ਼ਮੀਨ ਸੀ ਜੋ, ਉਹਦਾ ਵੀ 200-250 ਟਰਾਲੀ ਲਿਆ ਕੇ ਇੱਥੇ ਦੱਬਤੀ। ਅਸੀਂ ਬੋਲੇ ਨਹੀਂ ਵੀ ਚੱਲ ਕੋਈ ਨਾ, ਮਿੱਟੀ 'ਚ ਦੱਬਤੀ ਥੱਲੇ, ਵੀ ਕੋਈ ਗੱਲ ਨਹੀਂ, ਮਜਬੂਰੀ ਹੋ ਸਕਦੀ ਹੈ ਨਗਰ ਕੌਂਸਲ ਦੀ। ਪਰ ਇਹ ਕਹਿੰਦੇ ਨੇ ਵੀ 20-25 ਸਾਲਾਂ ਤੋਂ, 20-25 ਸਾਲਾਂ ਤੋਂ ਨਹੀਂ ਹੈਗਾ। ਇਹ MLA ਸਾਹਿਬ ਝੂਠ ਬੋਲ ਰਹੇ ਨੇ।
ਤੇ ਇਹ 2-2.5 ਪਹਿਲਾਂ ਤਾਂ ਥੋੜਾ ਥੋੜਾ ਰੇਹੜੀਆਂ ਰਾਹੀਂ ਆਉਂਦਾ ਰਿਹਾ, ਫਿਰ ਹੁਣ ਸਾਲ ਡੂਢ ਸਾਲ ਦਾ ਤਾਂ ਜਮਾਂ ਨਜਾਇਜ਼ ਟਰਾਲੀਆਂ ਹੀ ਭਰ ਭਰ ਕੇ ਆਉਣ ਲੱਗ ਗਈਆਂ, ਜਿਹੜੀਆਂ ਡੇਲੀ ਦੀਆਂ 25 ਤੋਂ 35 ਦੇ ਵਿੱਚ ਵਿੱਚ ਆਉਂਦੀਆਂ ਨੇ ਲਗਭਗ। ਅਸੀਂ ਬੇਨਤੀ ਕਰਦੇ ਹਾਂ ਸਾਰੇ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ, ਸਾਡੇ ਐਮਐਲਏ ਸਾਹਿਬ ਨੂੰ, ਬੁਢਲਾਡੇ ਹਲਕੇ ਦੇ ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ, ਈਓ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹਨੂੰ ਗੰਦ ਨੂੰ ਇੱਥੋਂ ਚੁਕਾਇਆ ਜਾਵੇ। ਤੁਸੀਂ ਸ਼ਹਿਰ ਤੋਂ ਕੋਈ ਬਾਹਰ ਜਗ੍ਹਾ ਦੇਖ ਕੇ ਲੀਜ਼ ਤੇ ਲੈ ਲਓ ਜਾਂ ਕੋਈ ਜਿਵੇਂ ਵੀ ਤੁਹਾਨੂੰ ਠੀਕ ਬੈਠਦਾ, ਪਰ ਘਰਾਂ ਦੇ ਵਿੱਚ ਇਹ ਨਹੀਂ ਠੀਕ ਆਉਂਦਾ।
ਸਰ, ਸੱਚਾਈ ਇੱਥੇ ਲਗਭਗ ਸਭੀ ਨੂੰ ਪਤਾ ਹੈ, ਜਿੰਨੇ ਵੀ ਇੱਥੇ ਲੋਕ ਨੇ, ਪ੍ਰਸ਼ਾਸਨ ਨੂੰ ਵੀ ਪਤਾ ਹੈ। ਇਹ ਜਿਹੜਾ ਡੰਪ ਸੀ ਨਾ, ਉਹ ਅੱਜ ਤੋਂ ਕਾਫੀ ਸਾਲਾਂ ਤੋਂ ਕਲਾਨਾ ਰੋਡ ਤੇ ਚੱਲ ਰਿਹਾ ਸੀ। ਸਾਡੀ ਜਾਣ ਸਮਝ 'ਚ ਇਹ ਵੀ ਗੱਲ ਆਈ ਹੈ ਕਿ 25 ਸਾਲਾਂ ਦੀ ਲੀਜ਼ 'ਚ ਉਹ ਡੰਪ ਉੱਥੇ ਵਰਕਿੰਗ 'ਚ ਸੀ। ਜਦੋਂ ਉਸ ਚੀਜ਼ ਦੀ ਲੀਜ਼ ਪੂਰੀ ਹੋ ਗਈ, ਇਹਨਾਂ ਨੇ ਸਟਾਰਟ ਕਰਤੇ ਇੱਥੇ ਗੱਡੀਆਂ ਲਿਆਉਣਾ। ਗੱਡੀ ਲਿਆਉਣ ਤੋਂ ਪਹਿਲਾਂ ਇੱਥੇ ਭਰਤ ਪਾਈ ਗਈ ਸੀ, ਕੁਝ ਐਸ਼ ਲੈ ਕੇ ਆਏ ਸੀ, ਕੁਝ ਮਿੱਟੀ ਲੈ ਕੇ ਆਏ ਸੀ। ਜਦੋਂ ਅਸੀਂ ਇੱਥੇ ਐਮਸੀ ਸਾਹਿਬ ਜਿਹੜੇ ਸਾਡੇ ਵਾਰਡ ਦੇ ਨੇ, ਉਹਨਾਂ ਨੂੰ ਪੁੱਛਿਆ ਤਾਂ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਇਹ ਜਿਹੜਾ ਪੂਰਾ ਏਰੀਆ ਇਹ ਪਾਰਕ 'ਚ ਕਨਵਰਟ ਹੋਊਗਾ।